ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਆ ਸ਼ਨੀਵਾਰ ਤੇ ਅੱਜ ਆਪਾਂ ਬੜੇ ਟਾਈਮ ਬਾਅਦ ਇੱਕ ਦੁਬਾਰੇ ਵੀਡੀਓ ਬਣਾਉਣ ਲੱਗੇ ਆ, ਕਿਉਂਕਿ ਆਪਾਂ ਨੇ ਸ਼ਨੀਵਾਰ ਅੱਜ ਵੈਸੇ ਤਿੰਨ ਵੱਜ ਗਏ, ਤਿੰਨ ਵੀ ਕਾਹਨੂੰ ਵੱਜ ਗਏ, ਚਾਰ ਵੱਜ ਗਏ ਆ। ਤੇ ਫੋਨ ਦਾ ਚੱਕਰ ਪੈਂਦਾ ਤਾਂ ਇੱਕ ਫੋਨ ਲਿਆ ਦੁਬਾਰੇ ਜਿਹਦੇ ਵਿੱਚ ਇਹਦਾ ਐਪ ਚਲਾਉਂਦੇ ਆ ਤੇ ਵੀਡੀਓ ਬਣਾਉਣ ਵਾਸਤੇ ਹੁਣ ਅਲੱਗ ਫੋਨ ਰੱਖਿਆ ਆ ਤੇ ਹੁਣ ਰੈਗੂਲਰ ਵੀਡੀਓ ਆਇਆ ਕਰਨਗੀਆਂ। ਤੇ ਚਾਰ ਵਜੇ ਆਪਾਂ ਪਹਿਲੀ, ਸਾਢੇ ਤਿੰਨ ਵਜੇ ਪਹਿਲੀ ਰਾਈਡ ਲਈ ਤੀ ਤੇ ਦੂਜੀ ਰਾਈਡ ਆਪਾਂ ਹੁਣ ਦੁਬਾਰੇ ਸਟਾਰਟ ਕਰਾਂਗੇ। ਆਪਾਂ ਇਸ ਟਾਈਮ ਇਨਡਰਾਈਵ ਐਪ ਖੋਲ੍ਹੀ ਹੋਈ ਹੈ, ਇਨਡਰਾਈਵ ਤੇ ਔਨ ਹੈ ਆਪਣਾ, ਉਬਰ ਹਲੇ ਬੰਦ ਕਰੀ ਹੋਈ ਹੈ ਤੇ ਤਾਂ ਕਰਕੇ ਇਨਡਰਾਈਵ ਤੇ ਰਾਈਡ ਇੱਕੋ ਲਾਈ ਹੈ। ਛੇ ਫੇਸ ਹਸਪੀਟਲ ਤੋਂ ਉਰੇ ਤੇ ਛੱਡੀ ਦੀ ਆ ਖਰੜ ਉਰੇ ਤੇ ਇੱਥੇ ਛੱਡੀ ਸੀਗੀ। ਤੇ ਦੂਜੀ ਰਾਈਡ ਆਪਾਂ ਦੇਖ ਰਹੇ ਤੇ ਇਨਡਰਾਈਵ 'ਤੇ ਹੀ ਪੈ ਜਾਵੇ, ਨਹੀਂ ਫਿਰ ਆਪਾਂ ਉਬਰ ਔਨ ਕਰਾਂਗੇ। ਆ ਪਈ ਤਾਂ ਜਾਂਦੀ ਇੱਕ ਵੈਸੇ ਢਾਈ ਸੌ ਰੁਪਏ ਦੀ ਦੋ ਕਿਲੋਮੀਟਰ ਤੋਂ। ਦੇਖਦੇ ਨੇ ਜਾਣਾ ਕਿੱਥੇ, ਪਰ ਇਹਨੇ ਜਾਣਾ ਹੈਗਾ ਅਠਾਰਾਂ ਬੀਚ। ਢਾਈ ਸੌ ਰੁਪਏ ਦੀ ਰਾਈਡ ਆ ਇਹ। ਕਿਲੋਮੀਟਰ ਕਿੰਨੇ ਪੈ ਜਾਣੇ ਉਹ ਹਲੇ ਆ ਨਹੀਂ ਰਿਹਾ ਹੈਗਾ। ਇਹ ਐਪ ਨਾ ਕਈ ਵਾਰੀ ਸਲੋ ਚੱਲਦੀ ਇਹ। ਉਬਰ 'ਤੇ ਨਾ ਫੇਰ ਥੋੜ੍ਹਾ ਜਿਹਾ ਘੱਟ ਮਿਲਦਾ ਆ, ਇਨਡਰਾਈਵ 'ਤੇ ਵਧੀਆ ਰੇਟ ਮਿਲੀ ਜਾਂਦਾ, ਤਾਂ ਕਰਕੇ ਆਪਾਂ ਇਨਡਰਾਈਵ ਯੂਜ਼ ਕਰਦੇ ਹਾਂ। ਦੇਖੋ ਰਾਈਡ ਪਊਗੀ, ਪਰ ਇਹ ਸਾਲਾ ਨੈੱਟ ਹੀ ਮੈਨੂੰ ਲੱਗਦਾ ਸਲੋ ਚੱਲਦਾ, ਪਤਾ ਨਹੀਂ ਐਪ ਸਲੋ ਚੱਲਦੀ ਹੈ। ਆਹ ਪਈ ਜਾਂਦੀ ਇੱਕ ਦੋ ਸੌ ਸਤਾਈ ਰੁਪਈਏ ਦੀ। ਦੋ ਸੌ ਬਾਹਠ 'ਤੇ ਕਲਿੱਕ ਕਰਕੇ ਦੇਖਦੇ ਹਾਂ ਜੇ ਬੰਦਾ ਚੱਕਦਾ ਏ। ਚੱਲ ਤਾਂ ਗਿਆ, ਦੇਖਦੇ ਬੰਦਾ ਕਰਦਾ ਕਿ ਨਹੀਂ ਕਰਦਾ। ਜੇ ਨਾ ਚੱਕ ਲਈ ਫਿਰ ਇਹਨੂੰ ਲੈ ਕੇ ਆਪਾਂ ਚੱਲ ਜਾਣਾ। ਚਾਰ ਸੌ ਤਰਤਾਲੀ ਮੀਟਰ ਦੂਰ ਹੈ ਇਹ, ਯਾਨੀ ਕਿ ਬੰਦਾ ਉਰੇ ਨੇੜੇ ਤੇੜੇ ਖੜ੍ਹਾ ਕਿਤੇ। ਟਾਈਮ ਓਵਰ ਹੋਣੇ ਵਾਲਾ, ਟਾਈਮ ਓਵਰ ਨਹੀਂ ਚੱਕੀ। ਇਹ ਕਰੀਏ ਚੱਲ ਢਾਈ ਸੌ ਕਰ ਲੈਂਦੇ ਆ, ਇੰਨੇ ਜਿਹੇ ਚੱਕੇ ਲਊਗਾ। ਪੱਥਰਾਂ ਵਾਲਾ ਖੂਹ ਖਰੜ। ਬਾਕੀ ਸ਼ਾਮ ਦੇ ਚਾਰ ਵੱਜ ਗਏ ਆ, ਚਾਰ ਵਜੇ ਤੁਸੀਂ ਮਾਹੌਲ ਚੈੱਕ ਕਰ ਸਕਦੇ ਆ, ਕਿਉਂਕਿ ਸ਼ਾਮ ਨੂੰ ਕੰਮ ਵੱਧ ਜਾਂਦਾ ਥੋੜ੍ਹਾ ਜਿਹਾ, ਦਿਨ 'ਚ ਕੰਮ ਘੱਟ ਹੁੰਦਾ ਜੀ। ਸਾਰਾ ਦਿਨ ਛੁੱਟੀ ਦੀ, ਥੋੜ੍ਹਾ ਜਿਹਾ ਕੰਮ ਨਿਬੇੜ ਕੇ ਅਤੇ ਹੁਣ ਆਪਾਂ ਰਾਈਡਾਂ ਲਾਉਂਦੇ ਹਾਂ। ਦੇਖਦੇ ਅੱਜ ਕਿੰਨੇ ਦਾ ਕੰਮ ਆਉਂਦਾ ਆ। ਜਾਣੀ ਬਾਈ 'ਚ, ਪਰ ਖੜ੍ਹਾ ਆਪਣੇ ਕੋਲ ਹੀ ਆ ਬੰਦਾ, ਇਹ ਚੱਕ ਨਹੀਂ ਰਿਹਾ ਬੰਦਾ ਰਾਈਡ ਯਾਰ ਇਹ।
ਇਹ ਵੀ ਦੇਖੀ ਜਾਂਦਾ ਵੀ ਖਬਰੇ ਹੋਰ ਘੱਟ ਕਰੂੰਗੇ। ਤੇ ਭਰਾਵਾ ਇੰਨੇ ਕਿੰਨੇ ਘੱਟ ਕਰ ਲਈ, ਹੁਣ ਤਾਂ ਦੋ ਸੌ ਸਤਾਈ, ਦੋ ਸੌ ਉਨਤਾਲੀ। ਬੰਦੇ ਨਾਲ ਦੋ ਸੌ ਉਨਤਾਲੀ ਰੁਪਏ 'ਚ ਚੱਕ ਲਈ ਰਾਈਡ। ਤੇ ਹੁਣ ਇਹਨੂੰ ਆਪਾਂ ਪਿਕ ਕਰਨ ਚੱਲਦੇ ਹਾਂ। ਨੰਬਰ ਸੈਂਡ ਮੀ, ਮੈਸੇਜ ਭੇਜਤਾ ਬਾਈ ਨੇ, ਕਹਿੰਦਾ ਨੰਬਰ ਸੈਂਡ ਕਰ ਦੇ। ਚੱਲ ਕੋਈ ਨਹੀਂ, ਇਹਨੂੰ ਚੱਕਣ ਚੱਲਦੇ, ਫਿਰ ਦੇਖਦੇ ਕਿਆ ਬਣਦਾ। ਵੈਸੇ ਆਪਣੀ ਇਹ ਦੂਜੀ ਰਾਈਡ ਹੈ। ਕਦੇ ਕਦੇ ਆਹ ਚੱਕਰ ਪੈ ਜਾਂਦਾ। ਬਾਈ ਨੇ ਲੋਕੇਸ਼ਨ ਤਾਂ ਦੱਸੀ ਹੈ, ਕਹਿੰਦਾ ਉਰੀ ਖੜ੍ਹ ਜਾ, ਤੇ ਘਰ ਦੇ ਕਹਿੰਦਾ ਉਰੀ ਆਉਂਗੇ। ਬਾਈ ਸੈਕਟਰ ਲੈ ਕੇ ਜਾਣਾ ਇਹਨਾਂ ਨੂੰ, ਸਿਵਲ ਹਸਪੀਟਲ ਬਾਈ ਸੈਕਟਰ, ਉੱਥੇ ਜਾਣੀ ਰਾਈਡ ਇਹ। ਤੇ ਇਨਡਰਾਈਵ ਤੇ ਨਾ ਆਹ ਟਾਈਮ ਚੱਲੀ ਜਾਂਦਾ ਆ, ਜਦੋਂ ਆਪਾਂ ਪਹੁੰਚ ਜਾਂਦੇ ਨਾ, I am here ਲਿਖ ਕੇ ਮੈਸੇਜ ਚੱਲ ਜਾਂਦਾ ਉਹਨਾਂ ਕੋਲ, ਫਿਰ ਆਹ ਵੇਟਿੰਗ ਟਾਈਮ ਚੱਲਣ ਲੱਗ ਜਾਂਦਾ ਆ। ਆਹ ਦੇਖੋ ਇੱਧਰ ਚੱਲੀ ਜਾਂਦਾ ਨਾ, ਇੱਕ ਮਿੰਟ ਬਿਆਲੀ, ਚਾਲੀ ਸਕਿੰਟ, ਉਨਤਾਲੀ ਸਕਿੰਟ, ਤੇ ਆਹ ਦਿਖਾਉਣ ਲੱਗ ਜਾਂਦਾ। ਫਿਰ ਕਸਟਮਰ ਪਰ ਨੋਟੀਫਿਕੇਸ਼ਨ ਚਲਾ ਜਾਂਦਾ, ਫਿਰ ਆਪਾਂ ਚਾਰਜ ਪੈਣੇ ਸਟਾਰਟ ਹੋ ਜਾਂਦੇ ਆ। ਜਦੋਂ ਆ ਵੇਟਿੰਗ ਟਾਈਮ ਪੂਰਾ ਹੋ ਜਾਂਦਾ, ਉਦੋਂ ਪਹਿਲਾਂ, ਉਸ ਤੋਂ ਪਹਿਲਾਂ ਆਪਾਂ ਰਾਈਡ ਵੀ ਕੈਂਸਲ ਨਹੀਂ ਕਰ ਸਕਦੇ ਹੈਗੇ। ਇੱਕਣਾ ਕੰਮ ਚੱਲੀ ਜਾਂਦਾ ਵਾ। ਬਾ ਇਨਡਰਾਈਵ ਇਹ ਹੈ ਕਿ ਆ ਮੈਪ ਜਿਹਾ ਨਾ ਪ੍ਰੋਪਰ ਬਣਿਆ ਬੰਦਾ ਆ, ਤੇ ਇਹ ਪਾ ਸਹੀ ਰੇਟ ਮਿਲ ਜਾਂਦਾ ਹੈ। ਹੁਣ ਜਿੱਦਾਂ ਆਹ ਰਾਈਡ ਹੈਗੀ ਆਪਣੀ, ਕਿੰਨੇ ਕਿਲੋਮੀਟਰ ਦੀ ਇਹ? ਚੌਦਾਂ ਕਿਲੋਮੀਟਰ ਦੀ ਸ਼ੋਅ ਕਰੀ ਜਾਂਦਾ ਇਹ। ਚੌਦਾਂ 'ਚ ਇਹ ਦੋ ਸੌ ਚਾਲੀ ਰੁਪਇਆ ਦਿੱਤਾ ਬਾਈ ਨੇ ਆਪਾਂ ਨੂੰ। ਬਸ ਇਹ ਹੈ ਕਿ ਬਹੁਤਾ ਜ਼ਿਆਦਾ ਲੰਬਾ ਟਾਈਮ ਵੇਟ ਨਾ ਕਰਨਾ ਪਵੇ ਤਾਂ ਵਧੀਆ ਗੱਲ ਹੈ, ਫਿਰ ਬੰਦਾ ਛੇਤੀ ਛੇਤੀ ਰਾਈਡਾਂ ਲਾਈ ਜਾਂਦਾ ਆ। ਜਦੋਂ ਵੇਟਿੰਗ ਵੇਟ ਕਰਨਾ ਪੈ ਜਾਵੇ ਨਾ, ਫਿਰ ਉੱਥੇ ਟਾਈਮ ਬੜਾ ਖਰਾਬ ਹੁੰਦਾ ਆ। ਤੇ ਉਹ ਹਾਲੇ ਤੱਕ ਨਹੀਂ ਆਏ ਜਿਨ੍ਹਾਂ ਨੂੰ ਫੋਨ ਕਰਿਆ ਤਾ ਬਾਈ ਨੂੰ। ਜਿਹੜੀ ਰਾਈਡ ਆਪਾਂ ਨਾ ਚੱਕੀ ਸੀਗੀ ਉੱਥੋਂ ਖੈੜ ਮੰਦਰ ਵਿੱਚੋਂ, ਉਹ ਆਪਾਂ ਬਾਈ ਡਿਸਪੈਂਸਰੀ ਜਾ ਕੇ ਰਾਈਡ ਖਾਲੀ ਪੂਰੀ ਕਰਤੀ ਹੈ, ਰਾਈਡ ਕੰਪਲੀਟ ਕਰਤੀ ਹੈ। ਹੁਣ ਬਸ ਇੱਥੋਂ ਦੇਖਦੇ ਆਪਾਂ ਕੋਈ ਰਾਈਡ ਪੈਂਦੀ ਹੈ। ਵੈਸੇ ਆ ਇਨ ਡਰਾਈਵ ਤੋਂ ਰਾਈਡ ਪਈ ਹੈ ਇੱਕ ਛੇ ਕਿਲੋਮੀਟਰ ਦੀ, ਇੱਕ ਸੌ ਪੈਂਤੀ ਰੁਪਈਆ। ਡਰਾਈਵ ਤੇ ਨਾ ਥੋੜ੍ਹਾ ਜਿਹਾ ਸਬਰ ਚਾਹੀਦਾ ਆ, ਰਾਈਡਾਂ ਨੇੜੇ ਨੇੜੇ ਤੋਂ ਪੈ ਜਾਂਦੀਆਂ। ਦੇਖੋ ਆਪਣੇ ਕੋਲ ਰਾਈਡ ਇੱਕ ਦੋ ਸੌ ਉਣੰਜਾ, ਯਾਨੀ ਕਿ ਸਵਾ ਤਿੰਨ ਸੌ ਮੀਟਰ ਤੋਂ ਦੂਰ ਤੋਂ ਰਾਈਡ ਪੈ ਰਹੀ ਆ, ਪਰ ਇਹ ਬੰਦਾ ਐਰਰ ਆਈ ਜਾ ਰਿਹਾ, ਐਕਸੈਪਟ ਨਹੀਂ ਕਰ ਰਿਹਾ। ਸ਼ਾਇਦ ਨੈਟਵਰਕ ਨਹੀਂ, ਨੈਟਵਰਕ ਤਾਂ ਸਹੀ ਹੈ। ਦੋ ਸੌ, ਦੋ ਸੌ ਦਸ ਚੱਲ ਗਈ ਰਾਈਡ ਯਾਰ, ਉਹ ਕਿਸੇ ਹੋਰ ਨੇ ਐਕਸੈਪਟ ਕਰ ਲਈ ਰਾਈਡ। ਵੈਸੇ ਆ ਰਹੀ ਹਲੇ ਵੀ ਇਹ, ਕਰਕੇ ਦੇਖਦੇ ਹਾਂ। ਆਪਾਂ ਦੋ ਸੌ ਦਸ ਦਾ ਕਰਤਾ ਆ, ਕਿਉਂਕਿ ਆਪਣੇ ਨੇੜੇ ਤੋਂ ਰਾਈਡ ਹੈ ਇਹ, ਫਿਰ ਕੋਈ ਚੱਕਰ ਨਹੀਂ ਹੈਗਾ। ਸਤਾਰਾਂ ਕਿਲੋਮੀਟਰ ਦੂਰ ਜਾਣਾ ਇਹਨੇ। ਇਹ ਹੈਗੀ S S Nagar country ਇਨ। ਓਏ ਹੋਏ, ਚੱਕ ਲਈ ਬਈ ਇਹਨੇ। ਚੱਲ ਫਿਰ ਚੱਲੀਏ ਹੁਣ।
ਜਿਹੜੀ ਰਾਈਡ ਆਪਾਂ ਬਾਈ ਚੋਂ ਚੱਕੀ ਸੀ ਨਾ, ਉਹ ਆਪਾਂ ਜੀਰਕਪੁਰ ਆ ਕੇ ਕੰਪਲੀਟ ਕਰਤੀ ਹੈ। ਜੀਰਕਪੁਰ ਵੈਸੇ ਮੈਂ ਆਉਂਦਾ ਨਹੀਂ, ਇੱਧਰ ਟ੍ਰੈਫਿਕ ਬਹੁਤ ਹੀ ਜ਼ਿਆਦਾ ਹੁੰਦੀ ਹੈ, ਭੀੜ ਭੜੱਕਾ ਬਹੁਤ ਜ਼ਿਆਦਾ ਹੁੰਦਾ, ਤਾਂ ਕਰਕੇ ਇੱਧਰ ਨੂੰ ਘੱਟ ਵੱਧ ਹੀ ਆਈਦਾ ਆ। ਇਹ ਉਹ ਰਾਈਡ ਜਿਹੜੀ ਆਪਾਂ ਚੱਕੀ ਸੀਗੀ, ਇਹ ਵੈਸੇ ਹੁਣ ਕੰਪਲੀਟ ਕਰਨੀ ਹੈ ਤੇ ਇਹਦਾ ਸਟਾਰਟਅਪ ਜਿਹਾ ਕਰਕੇ ਰਾਈਡ ਕੰਪਲੀਟ। ਇਹ ਦੋ ਸੌ ਦਸ ਰੁਪਏ ਦੀ ਰਾਈਡ ਸੀਗੀ, ਇਹ ਦਿੱਤੀ ਆਪਾਂ ਰੇਟਿੰਗ ਇਹਨੂੰ। ਤੇ ਹੁਣ ਆਪਾਂ ਚੱਲ ਜਾਣਾ ਵਾਪਸ। ਵੈਸੇ ਆਪਣੇ ਕੋਲ ਇੱਕ ਆਫਰ ਆਇਆ ਹੋਇਆ, ਇਹ ਇਹ ਤਿੰਨ ਦਿਨਾਂ 'ਚ ਆਪਾਂ ਨੇ ਪੂਰਾ ਕਰਨਾ ਆਫਰ। ਇਹ ਹੈਗਾ ਅੱਠ ਸੌ ਪੱਚੀ ਰੁਪਈਆ, ਛੱਬੀ ਰਾਈਡਾਂ। ਇਹ ਸ਼ਾਇਦ ਆਪਾਂ ਨੇ ਤੇਈ ਤੇਈ ਕੱਲ੍ਹ ਤੱਕ ਪੂਰਾ ਕਰਨਾ ਹੈ, ਤਿੰਨ ਦਿਨਾਂ 'ਚ ਪੂਰਾ ਕਰਨਾ ਆ। ਅੱਜ ਤਾਂ ਮੈਨੂੰ ਲੱਗਦਾ ਹੋਣਾ ਨਹੀਂ, ਮੈਨੂੰ ਲੱਗਦਾ ਹੋਣਾ ਨਹੀਂ। ਪਹਿਲਾਂ ਜਿਹੜੇ ਆਫਰ ਸੀਗੇ ਉਹ ਅਚੀਵਮੈਂਟ, ਉਹ ਆਪਾਂ ਨੇ ਪੂਰੀਆਂ ਕਰੀਆਂ ਸੀਗੀਆਂ। ਇਸ ਟਾਈਮ ਆਪਾਂ ਖੜ੍ਹੇ ਹਾਂ ਜੀਰਕਪੁਰ, ਇਹ ਜਿਹੜਾ ਚੰਡੀਗੜ੍ਹ ਤੋਂ ਰੋਡ ਆਉਂਦਾ ਸੀ ਜੀਰਕਪੁਰ ਨੂੰ, ਉਸ ਰੋਡ 'ਤੇ ਆਪਾਂ ਖੜ੍ਹੇ ਹਾਂ। ਤੇ ਮੈਨੂੰ ਇਹ ਵੀ ਕੋਈ ਚਲੋ ਜਾਂ ਮੋਹਾਲੀ ਦੀ ਜਾਂ ਚੰਡੀਗੜ੍ਹ ਦੀ ਰਾਈਡ ਮਿਲ ਜਾਵੇ, ਫਿਰ ਆਪਾਂ ਉੱਧਰ ਨੂੰ ਜਾਵਾਂਗੇ। ਇਹਦੇ ਵਾਸਤੇ ਮੈਨੂੰ ਲੱਗਦਾ ਹੁਣ ਉਬਰ ਐਪ ਖੋਲ੍ਹਣੀ ਪੈਣੀ ਆ, ਉੱਧ- ਉੱਧਰ ਜ਼ਿਆਦਾ ਛੇਤੀ ਰਾਈਡ ਮਿਲਦੀ ਹੈ। ਇੱਥੇ ਤਾਂ ਸਾਰੀਆਂ ਰਾਈਡਾਂ ਆਈ ਦੀਆਂ ਪੀ ਵੀ ਆਰ, ਕੋਸਮੋ ਮਾਲ, ਜੀਰਕਪੁਰ, ਇੱਧਰ ਦੀਆਂ ਆਈ ਜਾਂਦੀਆਂ। ਤਾਂ ਇੱਥੇ ਤੇ ਡੇਰਾਬੱਸੀ ਸਾਈਡ ਦੀ ਰਾਈਡਾਂ ਜ਼ਿਆਦਾ ਪੈਂਦੀਆਂ ਆ। ਚਲੋ ਦੇਖਦੇ ਹਾਂ। ਇਨ ਡਰਾਈਵ 'ਤੇ ਨਾ ਰਾਈਡਾਂ ਪੈ ਜ਼ਰੂਰ ਰਹੀਆਂ, ਪਰ ਜਿੱਦਾਂ ਆਹ ਡੇਰਾਬੱਸੀ ਦੀ ਸ਼ੋਅ ਕਰੀ ਜਾਂਦਾ ਹੈ ਨਾ, ਇਹ ਵੈਸੇ ਵੀ ਤਿੰਨ ਕਿਲੋਮੀਟਰ ਦੂਰ ਹੈ ਤੇ ਫਿਲਹਾਲ ਉਰੇ ਕੋਈ ਹੈ ਨਹੀਂ। ਮੈਨੂੰ ਲੱਗਦਾ ਉਬਰ ਔਨ ਕਰਨੀ ਪੈਣੀ ਹੈ। ਜੇ ਕਿਤੇ ਇਨ ਡਰਾਈਵ 'ਤੇ ਕਈ ਵਾਰੀ ਨਹੀਂ ਪੈਂਦੀ ਰਾਈਡ ਨੇੜੇ ਤੇੜੇ ਦੀ, ਫਿਰ ਉਬਰ ਔਨ ਕਰ ਲਈਦੀ ਆਪਾਂ। ਉਬਰ ਔਨ ਕਰੀਏ ਤੇ ਉਬਰ ਦੇਖੋ ਨਾਲ ਦੀ ਨਾਲ ਰਾਈਡਾਂ ਪੈਣੀਆਂ ਆ। ਆ ਲਓ ਚੱਕੋ, ਏਅਰਪੋਰਟ ਦੀ, ਇਹ ਚਾਰ ਕਿਲੋਮੀਟਰ ਦੂਰ ਹੈ, ਇਹ ਨਹੀਂ ਚੱਕਣੀ ਹੈਗੀ ਆਪਾਂ। ਇੱਥੇ ਵੀ ਵੈਸੇ ਰਾਈਡਾਂ ਪੈਂਦੀਆਂ ਜ਼ਰੂਰ ਆ, ਦੇਖੋ ਨਾਲ ਦੀ ਨਾਲ ਪੈਣ ਲੱਗ ਗਏ। ਛੇ ਕਿਲੋਮੀਟਰ ਦੂਰ ਦੀ ਰਾਈਡ ਆ, ਇੱਕ ਸੌ ਚੌਂਤੀ ਰੁਪਏ ਦੀ ਆ, ਇੱਕ ਸੌ ਇਕਹੱਤਰ ਰੁਪਏ ਦੀ ਹੈ, ਇਹ ਸੈਕਟਰ ਵੀਹ ਦੀ ਹੈ। ਇਹ ਵੀ ਆਪਾਂ ਹੁਣ ਚੱਕਣੀ ਨਹੀਂ, ਕਿਉਂਕਿ ਦੂਰ ਦੀ ਰਾਈਡ ਚੱਕ ਕੋਈ ਫਾਇਦਾ ਨਹੀਂ ਹੈਗਾ। ਰਾਈਡ ਹੋਵੇ ਤਾਂ ਨੇੜੇ ਦੀ ਹੋਵੇ, ਕਿਲੋ ਡੇਢ ਕਿਲੋਮੀਟਰ ਦੇ ਅੰਦਰ ਦੀ ਰਾਈਡ ਹੋਵੇ ਤਾਂ ਉਹ ਚੱਕੀ ਵੀ ਜਾਂਦੀ ਹੈ। ਇਹ ਹੈਗੀ ਹੈ ਬਹਿਲਾਣਾ, ਬਹਿਲਾਣਾ, ਇਹ ਵੀ ਚੰਡੀ ਪੰਚਕੂਲੇ ਦੀ ਰਾਈਡ ਹੈ, ਇਹ, ਇਹ ਨਹੀਂ ਆਪਾਂ ਚੱਕਣੀ ਹੈਗੀ। ਚੱਲ ਵੀ ਸ਼ੇਰਾ ਪਰੇ ਨੂੰ। ਦੇਖੋ ਉਬਰ ਤੇ ਇਹ ਕੰਮ ਜ਼ਰੂਰ ਹੈ ਕਿ ਕੰਮ ਬਹੁਤ ਹੈ ਉਬਰ ਤੇ, ਨਾਲ ਦੀ ਨਾਲ ਰਾਈਡਾਂ, ਪਰ ਇਹ ਕੀ ਹੈ ਫਰਕ ਹੈ ਕਿ ਇਹ ਦੂਰ ਦੂਰ ਆ ਹਲੇ, ਤੇ ਆਪਾਂ ਨੂੰ ਕੋਈ ਨੇੜੇ ਦੀ ਰਾਈਡ ਪਵੇ ਤਾਂ ਵਧੀਆ ਗੱਲ ਹੋ ਜੂਗੀ। ਆ ਵੀ ਪੰਜ ਕਿਲੋ, ਏਕਤਾ ਵਿਹਾਰ ਸੈਕਟਰ ਉੱਨੀ ਨਹੀਂ ਆਹੀ ਹੈ, ਪੰਜ ਮਿੰਟ ਵੇਟ ਕਰਨਾ ਪੈਣਾ। ਆਹ ਪਈ ਹੈ ਬੁੱਢਣਪੁਰ, ਇਹ ਵੀ ਇਹ ਬੁੱਢਣਪੁਰ ਇਹ ਉੱਧਰ ਪੈ ਜਾਂਦਾ ਪੰਚਕੂਲੇ ਵਾਲੀ ਸਾਈਡ, ਪਰ ਇਹ ਅੱਠ ਕਿਲੋਮੀਟਰ ਦੂਰ ਹੈ, ਦੋ ਸੌ ਚੁਤਾਲੀ ਰੁਪਏ ਦੀ ਰਾਈਡ ਪੈਂਦੀ ਹੈ।
ਇਨਡਰਾਈਵ ਆ ਵੀ ਆ ਵੀ ਪੰਗਾ ਆ, ਪੰਜ ਕਿਲੋਮੀਟਰ ਬੌਲੀ ਸਾਹਿਬ ਛੇ ਪੰਜ ਦਸ। ਪਰ ਇਹ ਹੈ ਵੀ ਦੂਰ ਦੀ ਰਾਈਡਾਂ ਜ਼ਰੂਰ ਦੇਈ ਜਾਂਦਾ ਉਬਰ, ਇਹੀ ਪੰਗਾ ਇਹਦਾ। ਨਹੀਂ ਯਾਰ, ਐਡੀ ਦੂਰ ਦੀ ਰਾਈਡਾਂ ਨਹੀਂ ਚੱਕਣੀਆਂ ਹੈਗੀਆਂ। ਚਲੋ ਜਦੋਂ ਪੈਂਦੀ ਫਿਰ ਦੇਖਦੇ ਆਪਾਂ। ਤੇ ਨਾ ਇੱਕ ਆਪਸ਼ਨ ਹੈਗਾ ਆ, ਮੰਨ ਲਓ ਕਿ ਹੁਣ ਆਪਾਂ ਇਸ ਟਾਈਮ ਜ਼ੀਰਕਪੁਰ ਖੜ੍ਹੇ ਆ, ਆਪਾਂ ਨੇ ਜਾਣਾ ਖੈੜ ਵਾਲੀ ਸਾਈਡ ਨਾ, ਇੱਥੇ ਆਪਾਂ ਰਾਈਡ ਲਾ ਸਕਦੇ ਆ। ਜਿੱਥੇ ਆਪਾਂ ਨੇ ਘਰ ਨੂੰ ਜਾਣਾ, ਹੁਣ ਮੈਂ ਲਿਜਾਣਾ ਆਪਣਾ ਇੱਧਰ ਮੋਹਾਲੀ ਵਾਲੀ ਸਾਈਡ, ਮੈਂ ਤਰਤਾਲੀ 'ਤੇ ਲਾ ਦਿੰਦਾ ਆ। ਤਰਤਾਲੀ ਦੀ ਲੋਕੇਸ਼ਨ ਲਾਤੀ ਅਤੇ ਉੱਥੇ ਦੀਆਂ ਰਾਈਡਾਂ ਮੈਨੂੰ ਪੈਣੀਆਂ ਸਟਾਰਟ ਹੋ ਜੂਗੀਆਂ। ਆ ਗਿਆ ਤਰਤਾਲੀ ਬੱਸ ਸਟੈਂਡ ਚੰਡੀਗੜ੍ਹ। ਇਹ ਆਪਾਂ ਨਾ ਆਹ ਸੈੱਟ ਕਰਤਾ, ਹੁਣ ਆਪਾਂ ਨੂੰ ਤਰਤਾਲੀ ਬੱਸ ਸਟੈਂਡ ਦੀਆਂ ਰਾਈਡਾਂ ਪਾਉਂਗੀਆਂ। ਆਹ ਦੇਖੋ, ਪਰ ਇਹ ਅੰਬਾਲੇ ਦੀ ਪਈ ਹੈ, ਇਹ ਨਹੀਂ ਖੈਰ ਤਰਤਾਲੀ ਦੀ, ਛਡਾਨ ਦੀ ਰਾਈਡ ਹੈ ਇਹ। ਪਰ ਇੱਧਰ ਆਪਾਂ ਜਾਣਾ ਨਹੀਂ ਹੈਗਾ, ਆਪਾਂ ਜਾਣਾ ਤਰਤਾਲੀ ਵਾਲੀ ਸਾਈਡ, ਮੋਹਾਲੀ ਜਾਂ ਚੰਡੀਗੜ੍ਹ ਦੀ ਰਾਈਡ ਪਵੇ ਫੇਰ ਹੀ ਫਾਇਦਾ ਆ। ਇਨਡਰਾਈਵ ਖੁੱਲ੍ਹ ਗਈ ਆਪਣੇ ਆਪ। ਇਹ ਹੈ ਕਈ ਵਾਰ ਨਾ ਕੋਈ ਰਾਈਡ ਨਹੀਂ ਪੈਂਦੀ, ਆਪਾਂ ਕਿਸੇ ਇਹੋ ਜਿਹੇ ਏਰੀਏ 'ਚ ਖੜ੍ਹ ਜਾਂਦੇ ਹਾਂ ਨਾ, ਫਿਰ ਬੰਦੇ ਨੂੰ ਥੋੜ੍ਹੀ ਵੇਟ ਕਰਨੀ ਪੈਂਦੀ ਹੈ, ਰਾਈਡ ਜ਼ਰੂਰ ਪੈ ਜਾਂਦੀ। ਇਹ ਹੈ ਵੀ ਦੂਰ ਦੀ ਚੱਕਣ ਨਾਲੋਂ ਫਾਇਦਾ ਹੈ ਕਿ ਨੇੜੇ ਦੀ ਚੱਕ ਲਓ, ਉਹਦੇ 'ਚ ਬੱਚਤ ਹੁੰਦੀ ਹੈ। ਆਪਾਂ ਨੇ ਛੇ ਕਿਲੋਮੀਟਰ ਦੂਰ ਜਾਣਾ ਅਤੇ ਬੰਦੇ ਨੇ ਰਾਈਡ ਇਹ ਕਰ ਲਈ ਹੈ। ਇਹ ਉੱਧਰ ਬਿਆਸੀ ਸੈਕਟਰ ਵਾਲੀ ਸਾਈਡ ਜਾਣਾ ਆਪਾਂ। ਇਹ ਇਹ ਬੱਸ ਸਟੈਂਡ ਤੋਂ ਰਾਈਡ ਚੱਕਣੀ ਆਪਾਂ, ਉੱਪਰ ਨੂੰ ਘੁੰਮਣਾ ਪੈਣਾ ਆ। ਚੱਲ ਵੀ ਚੱਲੀਏ ਫਿਰ। ਇੱਕ ਪਰ ਨਾ ਇੱਕ ਪੰਗਾ ਬਹੁਤ ਹੈ ਉਰੇ, ਉਰੇ ਜਾਮ ਬੜਾ ਲੱਗਦਾ ਯਾਰ। ਉਰੇ ਵੀ ਖੈੜ ਵਾਲਾ ਹੀ ਹਾਲ ਹੈ। ਉਰੇ ਵੀ ਫਲਾਈਓਵਰ ਬਣੇ ਹੋਏ ਪਰ ਜਾਮ ਉਰੇ ਵੀ ਨਹੀਂ ਖਤਮ ਹੋਇਆ ਹੈਗਾ। ਜਿੱਕਣਾ ਖੈੜ 'ਚ ਕੰਮ ਹੈ, ਉਹੀ ਜ਼ੀਰਕਪੁਰ 'ਚ ਕੰਮ ਹੈ ਯਾਰ। ਚੱਲ ਬੰਦੇ ਨੂੰ ਦੋ ਕਿਲੋਮੀਟਰ ਦੂਰ ਤੇ ਚੱਕਣ ਜਾਣਾ, ਚੱਲਦੇ ਇਹਨੂੰ ਚੱਕਣਾ ਫਿਰ। ਜ਼ੀਰਕਪੁਰ ਤੋਂ ਰਾਈਡ ਚੱਕੀ ਸੀ ਨਾ, ਉਹ ਇੱਥੇ ਤਾਰਤੀ ਅੱਗੇ ਆਪਾਂ। ਇਹ ਏਰੀਆ ਉਰੇ ਮੈਂ ਆਇਆ, ਮੈਂ ਵੀ ਪਹਿਲੀ ਵਾਰੀ ਆਇਆ। ਦਿਆਲਪੁਰਾ ਕਰਕੇ ਪਿੰਡ ਇਹਦੀ ਬੈਕ ਸਾਈਡ ਹੈ ਏਰੀਆ ਇਹ। ਬੜੇ ਘੈਂਟ ਘੈਂਟ ਫਲੈਟ ਬਣਾਏ ਹੋਏ ਉਰੇ। ਅਤੇ ਦੂਜੀ ਰਾਈਡ ਦੀ ਆਪਾਂ ਵੇਟ ਕਰੀ ਜਾਂਦੇ। ਇੱਕ ਰਾਈਡ ਸੀਗੀ ਆਹ ਦੋ ਸੌ ਅੱਸੀ, ਇਹ ਲਾਂਡਰਾ ਜਾਣੀ ਹੈ ਕਾਲਜ ਕੋਲੇ। ਚੱਲ ਇਹ ਤਾਂ ਮੈਨੂੰ ਲੱਗਦਾ ਕਿਸੇ ਨੇ ਚੱਕ ਚੁੱਕ ਲਈ, ਕੋਈ ਹੋਰ ਰਾਈਡ ਦੇਖਦੇ ਆਪਾਂ ਫਿਰ। ਹੁਣ ਆਪਾਂ ਨੇ ਚਾਰ ਵਜੇ ਕੰਮ ਸਟਾਰਟ ਕਰਿਆ ਤਾਂ ਕਰਨਾ, ਅਤੇ ਉਬਰ 'ਤੇ ਤਾਂ ਹਾਲੇ ਤੱਕ ਆਪਾਂ ਨੇ ਇੱਕ ਵੀ ਰਾਈਡ ਨਹੀਂ ਲਾਈ ਆ, ਦੇਖੋ ਜ਼ੀਰੋ ਹੈ। ਅਤੇ ਇਨਡਰਾਈਵ 'ਤੇ ਇੱਥੇ ਲਾਤੀਆਂ ਆਪਾਂ ਨੇ ਰਾਈਡਾਂ।
ਮੈਨੂੰ ਲੱਗਦਾ ਚੌਥੀ ਰਾਈਡ ਸੀਗੀ ਆਪਣੀ ਇਹ। ਚਾਰ ਕੁ ਰਾਈਡ ਆਪਾਂ ਨੇ ਇਨਡਰਾਈਵ 'ਤੇ ਲਾਈਆਂ, ਇਹ ਹਲੇ ਚੱਲਦੀ ਨਹੀਂ। ਇਹਦੀ ਐਪ 'ਚ ਨਾ ਇੱਕ ਦਿੱਕਤ ਹੈ ਕਿ ਸਲੋਅ ਬੜੀ ਚੱਲਦੀ ਆ। ਦੇਖੋ, ਚਾਰ ਕੁ ਰਾਈਡਾਂ ਲਾਈਆਂ ਸ਼ਾਇਦ, ਹਾਂ ਬਸ ਚਾਰ ਹੀ ਆਰਡਰ ਲੱਗਿਆ। ਦੇਖੋ, ਚਾਰ ਆਰਡਰ ਟੋਟਲ। ਆਪਣੀ ਚਾਲੀ ਕਿਲੋਮੀਟਰ ਗੱਡੀ ਚੱਲ ਗਈ ਤੇ ਸਤਾਰਾਂ ਕਿਲੋ ਸਤਾਰਾਂ ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ ਆਪਾਂ ਨੂੰ ਇਹਨਾਂ ਨੇ ਪੈਸੇ ਦਿੱਤੇ ਆ। ਲੈ ਵੀ ਉਬਰ 'ਤੇ ਪੈ ਗਈ ਰਾਈਡ ਦੋ ਕਿਲੋਮੀਟਰ ਦੂਰ, ਏਅਰਪੋਰਟ ਦੀ ਰਾਈਡ ਪਈ ਆ। ਅੱਠ ਕਿਲੋਮੀਟਰ, ਅੱਠ ਦਸ ਛੇ। ਠੀਕ ਸੀਗੀ ਰਾਈਡ ਤਾਂ, ਪਰ ਆਪਾਂ ਨੇ ਚੱਕੀ ਨਹੀਂ ਹੈਗੀ। ਕੋਈ ਨਹੀਂ, ਕੋਈ ਹੋਰ ਥੋੜ੍ਹੀ ਜਿਹੀ ਬੜੀ ਰਾਈਡ ਮਿਲ ਜਾਵੇ ਤਾਂ ਉਹ ਵਧੀਆ ਗੱਲ ਹੋ ਜੂਗੀ ਨਾ। ਉਬਰ 'ਤੇ ਯਾਰ ਬਸ ਪੈਸੇ ਥੋੜ੍ਹੇ ਘੱਟ ਮਿਲਦੇ ਆ, ਪਤਾ ਨਹੀਂ ਮੈਨੂੰ ਉਬਰ 'ਤੇ ਕੰਮ ਕਰਨਾ ਵਧੀਆ ਲੱਗਦਾ ਹੈਗਾ। ਬਸ ਇਹ ਹੈ ਵੀ ਅੜੀ ਥੋੜ੍ਹੀ ਨੇ ਉਹਨੂੰ ਔਨ ਕਰ ਲਈਦਾ, ਇੱਥੋਂ ਰਾਈਡਾਂ ਰੂਡਾਂ ਪੈ ਜਾਂਦੀ। ਜਿਸ ਤਰ੍ਹਾਂ ਹੁਣ ਹੁਣ ਆਪਾਂ ਜਿਸ ਏਰੀਏ 'ਚ ਖੜ੍ਹੇ ਹਾਂ, ਆਹ ਬਾਈ ਸੈਕਟਰ ਦੀ ਰਾਈਡ ਪਈ ਹੈ ਅਠਾਰਾਂ ਪੰਜ। ਨਹੀਂ, ਇਹ ਤਾਂ ਦਸ ਰੁਪਏ ਕਿਲੋਮੀਟਰ ਵੀ ਨਹੀਂ ਬੈਠਦੀ ਹੈਗੀ, ਤਾਂ ਹੀ ਨਹੀਂ ਇਹ ਜਿਹੀ ਰਾਈਡਾਂ ਚੱਕਣੇ ਨੂੰ ਦਿਲ ਕਰਦਾ ਹੈਗਾ। ਪੰਜ ਕਿਲੋਮੀਟਰ ਛੇ ਕਿਲੋਮੀਟਰ ਚੱਕਣ ਜਾਓ, ਬਾਈ ਕਿਲੋਮੀਟਰ ਅੱਗੇ ਜਾਣਾ। ਇਹ ਫੇਸ ਟੂ, ਇਹ ਚੰਡੀਗੜ੍ਹ ਦੀ ਪੈ ਗਈ ਬਾਰਾਂ, ਢਾਈ ਸੌ ਰੁਪਇਆ ਸਾਰਾ ਨਾ। ਪੰਜ ਕਿਲੋਮੀਟਰ ਦੂਰ ਦੂਰ ਦੀਆਂ ਰਾਈਡਾਂ ਆ, ਦੂਰ ਜੇ ਕਈ ਵਾਰੀ ਕਿਆ ਹੁੰਦਾ ਕਿ ਬੰਦਾ ਚੱਕਣ ਤਾਂ ਚਲਾ ਜਾਂਦਾ ਆ, ਉਹ ਤੋਂ ਬਾਅਦ ਇੰਨੇ ਨੂੰ ਰਾਈਡ ਕੈਂਸਲ ਵੀ ਹੋ ਜਾਂਦੀ ਹੈ। ਇਹ ਪਹਿਲਾਂ ਵੀ ਆਈ ਸੀ ਰਾਈਡ ਆ। ਇਨ ਡਰਾਈਵ 'ਤੇ ਇੱਕ ਰਾਈਡ ਪੈ ਰਹੀ ਸੀਗੀ ਦੋ ਸੌ ਪੰਤਾਲੀ ਰੁਪਈਏ ਦੀ। ਹੁਣ ਵੈਸੇ ਸ਼ੋਅ ਨਹੀਂ ਹੋਈ, ਵੈਸੇ ਮੈਂ ਐਕਸੈਪਟ ਕਰੀ ਤੇ ਹੋਈ ਨਹੀਂ ਐਕਸੈਪਟ, ਉਹ ਕਿਸੇ ਨੇ ਚੱਕ ਲਈ ਪਹਿਲਾਂ ਹੀ। ਇਹ ਵੀ ਚੱਕਰ ਇਨ ਡਰਾਈਵ 'ਤੇ, ਜਿਹੜਾ ਪਹਿਲਾਂ ਬਾਜੀ ਮਾਰ ਗਿਆ ਜਿੱਤ ਉਸੀ ਦੀ ਹੈ। ਲੋ ਵੀ ਟਾਈਮ ਹੋ ਗਿਆ ਸੱਤ ਵੱਜ ਕੇ ਨੌ ਮਿੰਟ ਤੇ ਜਿਹੜੀ ਆਪਾਂ ਉਹ ਰਾਈਡ ਚੱਕੀ ਸੀ ਦਿਆਲਪੁਰੇ ਕੋਲ ਤੇ, ਉਹ ਆਪਣੀ ਰਾਈਡ ਹੋ ਗਈ ਕੰਪਲੀਟ। ਆਪਾਂ ਪਹੁੰਚ ਗਏ ਉਰੇ ਗਿਆਰਾਂ ਫੇਸ। ਇਹ ਰਾਈਡ ਗਿਆਰਾਂ ਫੇਸ ਕੰਪਲੀਟ ਕਰੀ ਹੈ। ਦੋ ਸੌ ਚਾਲੀ ਰੁਪਏ ਦੀ ਰਾਈਡ ਸੀਗੀ, ਇਹ ਵੀ ਆਪਾਂ ਕਰਤੀ ਹੁਣ ਕੰਪਲੀਟ। ਇਹ ਨਾ ਥੋੜ੍ਹਾ ਜਿਹਾ ਸਲੋਅ ਚੱਲਦਾ ਕੰਮ ਇਨ ਡਰਾਈਵ ਦਾ, ਪਤਾ ਨਹੀਂ ਸਾਡਾ ਨੈੱਟ ਸਲੋਅ ਹੈ ਯਾਰ, ਜੀਓ ਦਾ ਪਤਾ ਨਹੀਂ ਇਹ ਐਪ ਇਹ ਉਹ ਹੈ ਸਲੋਅ ਹੀ। ਹਾਂ ਦੇਖੋ, ਚੱਲ ਵੀ ਹੋ ਗਈ ਇਹ। ਹੁਣ ਇੱਕ ਰਾਈਡ ਹੋਰ ਪਈ ਆ, ਆਪਾਂ ਨੂੰ ਪੈ ਰਹੀ ਸੀਗੀ ਸਮੋਸਾ ਜੰਕਸ਼ਨ ਤੋਂ ਛਿਆਹਠ ਤੱਕ। ਲਿਆ ਦੇਖੀਏ ਇਹਨੂੰ ਵੀ ਜੀ ਚੰਦ ਇੱਕ ਸੌ ਚੌਂਤੀ ਚ।
ਬਾਕੀ ਨਹੀਂ ਫਿਰ ਨੇ ਖੜ੍ਹਦੇ, ਬਾਹਰ ਜਾ ਕੇ ਕੋਈ ਹੋਰ ਰਾਈਡ ਪੈਂਦੀ ਹੈ ਤਾਂ ਉਹਦੀ ਵੇਟ ਕਰਦੇ ਹਾਂ। ਅੱਜ ਆਪਣੀਆਂ ਰਾਈਡਾਂ ਹੋ ਗਈਆਂ ਟੋਟਲ ਪੰਜ ਤੇ ਕੰਮ ਹੋਇਆ ਨੌ ਸੌ ਪੱਚੀ ਰੁਪਈਏ ਦਾ। ਟੋਟਲ ਆਪਾਂ ਚਾਰ ਵਜੇ ਲੱਗੇ ਸੀਗੇ ਤੇ ਚਾਰ, ਪੰਜ, ਛੇ, ਤਿੰਨ ਘੰਟੇ ਹੋ ਗਏ ਆਪਾਂ ਨੂੰ ਲੱਗਿਆ ਨੂੰ ਅੱਜ। ਚਲੋ ਦੇਖਦੇ ਹਾਂ ਹੁਣ ਕਿੰਨੀਆਂ ਕੁ ਹੁੰਦੀਆਂ, ਨੌ ਕੁ ਵਜੇ ਤੱਕ ਦਾ ਕੰਮ ਕਰਾਂਗੇ। ਆਪਣਾ ਨੌ ਸੌ ਮੀਟਰ ਦੂਰ ਤੋਂ ਰਾਈਡ ਚੱਕਣ ਚੱਲੇ ਆ। ਆਪਣੇ ਆਹ ਲਾਗ ਨਾ ਸਟੇਡੀਅਮ ਹੈ ਜਿੱਥੇ ਪਹਿਲਾਂ ਕ੍ਰਿਕਟ ਦੇ ਮੈਚ ਹੋਏ ਕਰਦੇ ਤੇ। ਆਹ ਉਹੀ ਕੰਧ ਹੈ ਸਟੇਡੀਅਮ ਦੀ ਤੇ ਇੱਥੋਂ ਹੀ ਚੱਕਣੀ ਆਪਾਂ ਨੇ ਕਿਤੇ ਨੇੜੇ ਤੇੜੇ ਰਾਈਡ। ਬਸ ਇੱਕ ਚੱਕਰ ਹੈ ਕਿ ਨਾ ਲਾਈਟਾਂ ਤੇ ਜਾਮ ਜੂਮ ਜਿਹਾ ਬੜਾ ਲੱਗਦਾ। ਹੁਣ ਆਹ ਦੇਖੋ ਲਾਈਟਾਂ ਉਹ ਕਿੱਡੀ ਦੂਰ ਆ ਤੇ ਪਿੱਛੇ ਤੱਕ ਜਾਮ ਲੱਗਿਆ ਪਿਆ। ਇੱਧਰ ਆਪਾਂ ਨੂੰ ਆਹ ਸਟੇਡੀਅਮ ਦੀ ਐਂਟਰੀ ਦਿਖੀ ਜਾਂਦੀ ਹੈ। ਇੱਥੋਂ ਆਉਂਦੀ ਸੀ ਪਹਿਲਾਂ ਐਂਟਰੀ ਸਟੇਡੀਅਮ ਦੀ। ਪਹਿਲਾਂ ਕਹਿੰਦੇ ਜਾਮ ਬੜਾ ਲੱਗਦਾ ਤਾ ਜਦੋਂ ਮੈਚ ਮੂਚ ਹੋਏ ਕਰਦੇ ਤੇ। ਚੈੱਕ ਕਰੋ, ਮੈਂ ਤਾਂ ਕਦੇ ਆਇਆ ਨਹੀਂ ਮੈਚ ਮੂਚ ਦੇਖਣ, ਜਿਹੜੇ ਆਉਂਦੇ ਉਹਨਾਂ ਨੂੰ ਪਤਾ ਹੋਊਗਾ। ਲੈ ਲਾਈਟਾਂ ਫੇਰ ਰੈੱਡ ਹੋ ਗਈਆਂ ਨੇ। ਰਾਈਡ ਵੀ ਆਪਾਂ ਕਰਤੀ ਕੰਪਲੀਟ। ਇਹ ਗਿਆਰਾਂ ਫੇਜ਼ ਤੋਂ ਚੱਕੀ ਸੀਗੀ ਤੇ ਇਹ ਤਾਰੀ ਉਰੇ ਫਾਲ ਕਿਹੜੇ ਇਹ ਫਾਲਕਨ ਵਿਊ, ਫੈਲਕਨ ਫੈਲਕਨ ਜਾਂ ਕੁਛ ਹੋਰ ਹੈ, ਵੇਅਰ ਲਗਜ਼ਰੀ ਰੈਡ ਸਾਈਜ਼ ਜੋ ਵੀ ਹੈਗਾ ਲਿਖਿਆ ਹੋਇਆ ਯਾਰ। ਇੱਥੇ ਤਾਰੀ ਇਹ ਇਹ ਰਾਈਡ ਸੀਗੀ ਆਪਣੀ ਇੱਕ ਸੌ ਚੌਂਤੀ ਰੁਪਈਏ ਦੀ। ਚੱਲ ਵੀ ਰੇਟਿੰਗ ਦੇ ਬਾਈ ਨੂੰ। ਗਮਾਡਾ ਇਹ ਕਿੱਥੇ ਆ? ਇਹ ਤਾਂ ਕਹਿੰਦੇ ਆਲਰੇਡੀ ਐਕਸੈਪਟਡ ਹੈ। ਚੱਲ ਕੋਈ ਨਹੀਂ, ਦੇਖਦੇ ਹਾਂ ਹੁਣ, ਨਹੀਂ ਬਾਹਰ ਨਿਕਲ ਕੇ ਦੇਖਦੇ ਕੋਈ ਰਾਈਡ ਪੈ ਜਾਵੇ। ਉਰੇ ਤਾਂ ਮੈਨੂੰ ਮੁਸ਼ਕਲ ਲੱਗਦਾ ਆ। ਟਾਈਮ ਹੋ ਗਿਆ ਸੱਤ ਵੱਜ ਗਏ ਚੁਤਾਲੀ ਮਿੰਟ ਤੇ ਆਪਣੀਆਂ ਰਾਈਡਾਂ ਹੋ ਗਈਆਂ ਕੰਪਲੀਟ, ਛੇ ਆਰਡਰ ਕਰਤੇ ਆ ਤੇ ਕੰਮ ਕਰਤਾ ਆਪਾਂ ਨੇ ਇੱਕ ਹਜ਼ਾਰ ਤਰਵੰਜਾ ਰੁਪਈਏ ਦਾ। ਜੀ ਜੀ ਤੇ ਘੱਟੋ ਘੱਟ ਵੀ ਆਪਣੀ ਗੈਸ ਲੱਗ ਗਈ ਹੋਣੀ ਆ ਤਿੰਨ ਸੌ ਦੀ ਗੈਸ, ਕਿਉਂਕਿ ਆਪਣੀ ਗੱਡੀ ਚੱਲੀ ਹੈ ਸੱਠ ਕਿਲੋਮੀਟਰ, ਸਤਵੰਜਾ ਲਾ ਲਓ, ਆਓ ਆ ਦੋ ਕਿਲੋ ਤੇ ਵੱਧ ਹੀ ਚੱਲ ਗਈ, ਤਿੰਨ ਸੌ ਦੀ ਗੈਸ ਲਾ ਲਓ। ਤੇ ਆਪਾਂ ਡੇਲੀ ਜਿਹੜਾ ਗੋਲ ਸੈੱਟ ਕਰਿਆ ਵਾ ਤੇਰਾਂ ਸੌ ਅੱਸੀ ਰੁਪਈਏ ਦਾ, ਵੀ ਜਿਹਦੇ ਆਪਣਾ ਦੋ ਸੌ ਤਿਹੱਤਰ ਰੁਪਈਆ ਰਹਿ ਗਿਆ ਘੱਟ, ਤੇ ਉਹ ਕਰਕੇ ਫਿਰ ਆਪਾਂ ਨਿਕਲ ਜਾਣਾ ਘਰੇ। ਕਈ ਏਰੀਏ ਇਹੋ ਜਿਹੇ ਹੁੰਦੇ ਆ ਨਾ ਕਿ ਉੱਥੇ ਤੇ ਯਾਰ ਰਾਈਡ ਪੈਂਦੀ ਹੋਣੀ ਸੌਖੀ ਸੌਖੀ, ਜਿਸ ਤਰ੍ਹਾਂ ਆਪਾਂ ਜ਼ੀਰਕਪੁਰ ਵਾਲੀ ਸਾਈਡ ਗਏ ਸੀਗੇ। I S R I S R ਕੋਈ ਹੈਗੀ ਕੋਈ ਨੇੜੇ ਤੇੜੇ ਦੀ ਰਾਈਡ? ਆਹ ਹੈਗੀ ਬਿਆਸੀ ਦੀ, ਕਈ ਰਾਈਡਾਂ ਹੁੰਦੀਆਂ ਆ ਜਿਹੜੀਆਂ ਬਲ ਜਾ ਲਾਈਟ, ਲਾਈਟ ਕਿਹੜਾ ਬਲਣ ਜਾਂਦੀ ਹੈ। ਏਰੀਏ ਹੁੰਦੇ ਵਾ ਕਿਤੇ ਜੇ ਸੌਖੀ ਸੌਖੀ ਰਾਈਡ ਨਹੀਂ ਪੈਂਦੀ, ਪਰ ਉੱਥੇ ਤੇ ਆਪਾਂ ਨੂੰ ਪਾਈ ਗਈ ਦੀ ਵਧੀਆ ਰਾਈਡ ਪਈ ਫਿਰ ਉਹ। ਤੇ ਮੈਨੂੰ ਲੱਗਦਾ ਦੋ ਸੌ ਚਾਲੀ ਰੁਪਏ ਦੀ ਰਾਈਡ ਸੀ ਜਿਹੜੀ ਆਪਾਂ ਨੂੰ ਪਈ ਸੀਗੀ ਉਹ। ਤੇ ਹੁਣ ਦੇਖਦੇ ਹਾਂ, ਉੱਥੇ ਘੱਟੋ ਘੱਟ ਮੈਂ ਦਸ ਪੰਦਰਾਂ ਮਿੰਟ ਖੜ੍ਹਿਆ ਤਾਂ ਜਾ ਕੇ ਉਹ ਰਾਈਡ ਪਈ। ਜੇ ਕੋਈ ਮੈਂ ਕਾਹਲੀ ਕਰਦਾ, ਐਵੇਂ ਗੱਡੀ ਇੱਧਰ ਉੱਧਰ ਭਜਾਈ ਫਿਰੀ ਜਾਂਦਾ, ਫਿਰ ਕੋਈ ਫਾਇਦਾ ਨਹੀਂ ਤਾਂ ਫਿਰ ਤੇ ਇੱਕ ਤਰ੍ਹਾਂ ਦਾ ਬਸ ਤੇਲ ਹੀ ਫੁਕਦਾ, ਨਾ ਕੋਈ ਚੱਜ ਦੀ ਰਾਈਡ ਮਿਲਦੀ। ਹੁਣ ਇੱਥੇ ਮੈਨੂੰ ਲੱਗਦਾ ਪੰਜ ਸੱਤ ਮਿੰਟ ਖੜ੍ਹਨਾ ਪੈਣਾ ਹੋਰ, ਤਾਂ ਜਾ ਕੇ ਇੱਕ ਸਹੀ ਜਿਹੀ ਰਾਈਡ ਪਊਗੀ। ਹੁਣ ਬਸ ਮੈਨੂੰ ਇਹ ਹੈ ਵੀ ਜਾਂ ਤਾਂ ਉੱਧਰ ਦੀ ਪੈ ਜਾਵੇ ਖੈੜ ਵਾਲੇ ਸਾਈਡ ਦੀ, ਅਤੇ ਉਹ ਤੋਂ ਬਾਅਦ ਲਾ ਕੇ ਆਪਾਂ ਘਰੇ ਚੱਲ ਜਾਈਏ ਨਾ। ਅਤੇ ਅੱਜ ਟੋਟਲ ਰਾਈਡਾਂ ਸਿਰਫ ਛੇ ਹੀ ਲੱਗੀਆਂ। ਅਤੇ ਕਿੰਨੇ ਘੰਟੇ ਹੋ ਗਏ? ਚਾਰ, ਪੰਜ, ਛੇ, ਸੱਤ, ਸੱਤ ਬਵੰਜਾ ਹੋ ਗਏ, ਚਾਰ ਘੰਟੇ ਹੋ ਗਏ। ਸੱਤ ਵੱਜ ਕੇ ਬਵੰਜਾ ਮਿੰਟ ਹੋ ਗਏ, ਅੱਠ ਵੱਜਣ ਵਾਲੇ ਆ। ਅਤੇ ਇੱਦਾਂ ਕੰਮ ਚੱਲੀ ਜਾਂਦਾ ਯਾਰ। ਉਬਰ 'ਤੇ ਇਹ ਹੈ ਵੀ ਨਾਲ ਦੀ ਨਾਲ ਰਾਈਡ ਪਈ ਜਾਂਦੀ, ਉਬਰ 'ਤੇ ਫਿਰ ਰੇਟ ਜਿਹਾ ਨਹੀਂ ਬਣਦਾ ਹੈਗਾ, ਉਹਦੇ ਫਿਰ ਕੋਈ ਫਾਇਦਾ ਨਹੀਂ। ਬਸ ਉੱਥੇ ਤਾਂ ਇਹ ਹੈ ਵੀ ਅੜੀ ਥੜੀ ਨੂੰ ਕਿਤੇ ਜਿੱਥੇ ਰਾਈਡ ਬਿਲਕੁਲ ਹੀ ਨਹੀਂ ਪੈਂਦੀ, ਉੱਥੇ ਉਬਰ ਔਨ ਕਰ ਲਓ, ਉੱਥੇ ਰਾਈਡ ਪੈ ਜਾਂਦੀ ਹੈ। ਚੱਲ ਗੱਡੀ ਖਾਲੀ ਲੈ ਕੇ ਆਉਣ ਨਾਲੋਂ ਤਾਂ ਚੰਗਾ ਹੀ ਹੈ ਕਿ ਚੱਲ ਕੋਈ ਲਿਆਂਬਾ ਉਹ 'ਚ ਕੋਈ ਰਾਈਡ ਲਿਆਓ। ਹੁਣ ਮੈਨੂੰ ਲੱਗਦਾ ਉਬਰ ਹੀ ਔਨ ਕਰਨੀ ਪੈਣੀ ਹੈ, ਐਂ ਤਾਂ ਗੱਲ ਬਣ ਨਹੀਂ ਰਹੀ ਉਰੇ। ਉਬਰ ਔਨ ਕਰਤੀ ਆਪਾਂ, ਹਲੇ ਉਬਰ ਔਨ ਕਰੀ ਹੋਇਆ, ਦੇਖ ਲੈ ਚੱਕ ਕਰਾਲੀ ਦੀ ਰਾਈਡ, ਕਿਆ ਬਾਤ ਹੈ। ਤਿੰਨ ਕਿਲੋਮੀਟਰ ਦੂਰ, ਦੋ ਸੌ ਚੌਦਾਂ ਸੋਲਾਂ ਨਾ। ਪਰ ਇਹ ਹੈ ਨਾ ਵੀ ਉਰੇ ਚੱਕਰ ਇਹ ਹੈ ਨਾ ਵੀ ਇਹ ਰਾਈਡ ਛੱਡ ਪਰਾਂ, ਚੱਕਣੀ ਨਹੀਂ ਹੈਗੀ ਆਪਾਂ। ਇਹ ਰਾਈਡ ਵੈਸੇ ਸਹੀ ਸੀਗੀ, ਆਪਣਾ ਪਿੰਡ ਨੂੰ ਚੱਲ ਜਾਣਾ ਤਾਂ ਉਹ ਤੋਂ ਬਾਅਦ ਲਾ ਕੇ। ਨਹੀਂ, ਦੋ ਸੌ ਚੌਦਾਂ ਦਾ ਘੱਟ ਹੈ ਵੈਸੇ ਚ। ਨੌ, ਇਹ ਕਿੱਥੇ ਦੀ ਹੈ? ਗਮਾਡਾ। ਯਾਰ ਹੁਣ ਆਪਾਂ ਪਿੱਛੇ ਨੂੰ ਜਾਣਾ, ਅੱਗੇ ਨੂੰ ਨਹੀਂ ਜਾਣਾ ਹੈਗਾ। ਰਾਈਡਾਂ ਤਾਂ ਪਈ ਜਾਂਦੀਆਂ ਉੱਪਰ ਬਾਹਰ, ਪਰ ਨੇੜੇ ਤੇੜੇ ਦੀ ਪਵੇ ਨਾ ਤਾਂ ਮਜ਼ਾ ਆਉਂਦਾ ਆ। ਬਦਲੇ ਆ ਲੈ ਪੈ ਗਈ ਕਿਸੇ ਦੀ ਇਹ। ਐਸ ਸੀ ਓ ਪੰਜ ਕਿਲੋਮੀਟਰ ਜਾਣਾ ਇਹਨਾਂ ਨੇ। ਅੱਜ ਦਾ ਨਾ ਹੋਰੇ ਵਾਸੀ ਨੇ ਪਈ ਜਾਣੀ ਹੈ। ਚੱਲ ਚੱਕ ਫਿਰ ਇਹਨੂੰ ਲੈ ਕੇ ਜਾਈਏ, ਛੱਡ ਕੇ ਆਈਏ ਇਹਨੂੰ। ਲੈ ਵੀ ਉਬਰ ਦੀ ਰਾਈਡ ਚੱਕ ਲਈ ਆਪਾਂ ਨੇ। ਕਿਲੋਮੀਟਰ ਦੂਰ ਜਾਣਾ ਆਪਾਂ ਨੇ ਚੱਕਣੇ ਨੂੰ ਪਹਿਲਾਂ। ਕੇਸ਼ਵ ਨਾਮ ਦਾ ਵਿਅਕਤੀ ਹੈ। ਚੱਲ ਫਿਰ ਚੱਲੀਏ। ਸਾਹਮਣੇ ਦੇਖੋ ਯਾਰ ਨਾ ਕਿਹੜੇ ਕਿਹੜੀਆਂ ਬਿਲਡਿੰਗਾਂ ਬਣਾਈਆਂ ਪਈਆਂ ਇਹਨਾਂ ਨੇ। ਇੱਧਰ ਹੀ ਜਾਣਾ ਆਪਾਂ ਨੇ ਰਾਈਡ ਚੱਕਣ, ਜਿਹੜੀ ਹੁਣ ਉਬਰ ਤੇ ਪਹਿਲੀ ਰਾਈਡ ਚੱਕੀ ਆਪਾਂ।
ਦੇਖੀ ਓਏ, ਥੱਲੇ ਨਾ ਜੀ, ਇਹ ਤੇਰਾ ਭਲਾ ਹੋ ਜਾਏ। ਮੈਪ ਨੇ ਵੀ ਇੱਧਰ ਹੀ ਇੱਧਰ ਹੀ ਦਿਖਾ ਰਿਹਾ ਹੈਗਾ ਤੇ ਇੱਧਰ ਹੀ ਚੱਕਣ ਜਾਣਾ ਆਪਾਂ, ਇੱਥੇ ਕਿਤੇ ਖੜਾ ਹੋਣਾ ਬੰਦਾ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ, ਦੇਖ ਲੈ ਯਾਰ, ਕਿੱਡੀ ਕਿੱਡੀ ਬਿਲਡਿੰਗਾਂ ਚਿਣਤੀਆਂ ਤੇ ਲੋਕ ਆਈ ਪਤਾ ਨਹੀਂ ਕਿੱਥੋਂ ਜਾਂਦੇ ਨੇ ਯਾਰ ਨਾ। ਜੇ ਚੱਲ ਆਈ ਤਾਂ ਠੀਕ ਹੈ, ਪਰ ਪਹਿਲਾਂ ਕਿੱਥੇ ਰਹਿੰਦੇ ਏਡੀ ਜਨਤਾ ਜਿਹੜੀ ਹੁਣ ਇੱਥੇ ਆ ਕੇ ਵਸ ਗਈ? ਚੱਲ ਹਲੇ ਵੀ ਬਣੀ ਜਾਂਦੀ। ਇੱਕ ਆਹ ਦੇਖ ਇੱਧਰ, ਆ ਬਣੇ ਰਹੀ ਹੈ ਬਿਲਡਿੰਗ। ਆ ਆਹ ਦੇਖ ਇੱਧਰ ਕਿੱਡੀ ਬਣਾਈ ਵੀ ਇੱਧਰ, ਹੋਮਲੈਂਡ ਨਾਲੋਂ ਵੀ ਕਿਤੇ ਕਿਤੇ ਤਕੜੀ ਹੈ ਇਹ। ਦੀ ਗੱਲ ਹੈ ਨਾ, ਕਿਹੜੇ ਕਿਹੜੇ ਫਲੈਟ ਬਣਾ ਕੇ ਰੱਖਤੇ, ਪਰ ਐ ਵੀ ਸੋਹਣੇ ਬੜੇ ਆ ਯਾਰ ਇਹ। ਸਫਾਈ ਸਫੂਈ ਕਿਆ, ਦੇਖਣ 'ਚ ਵੀ ਸੋਹਣੇ ਲੱਗਦੇ ਆ। ਇੱਕ ਇੱਧਰ ਹੈ ਤੇ ਦੂਜਾ ਇੱਧਰ ਵੀ ਬਣਾਏ ਹੋਏ ਆ ਇੱਧਰ। ਉਹ ਦੇਖ ਇੱਧਰ ਐਨ ਬਣਾਏ ਹੋਏ ਵਿੱਚ ਤੱਕ, ਘੈਂਟ ਬਣਾਏ ਹੋਏ ਆ ਸਾਰੇ ਇਹ। ਤੇ ਰੇਟ ਵੀ ਇਹਨਾਂ ਦੇ ਬਹੁਤ ਘੈਂਟ ਹੈ, ਰੇਟ ਵੀ ਮਾੜੇ ਝੜੇ ਨਹੀਂ ਹੈਗੇ, ਐਨ ਵਧੀਆ ਕਰਕੇ ਰੇਟ ਲਾਏ ਹੋਏ ਆ। ਮੈਂ ਕਹਿੰਦਾ ਜੇ ਮਾਤੜ ਭਾਈ ਲੈਣਾ, ਮੈਂ ਸਾਰੀ ਉਮਰ ਇਹਦੀ ਕਿਸ਼ਤ ਹੀ ਨਾ ਉਤਰੇ, ਐਡੇ ਮਹਿੰਗੇ ਇਹ। ਇਹ ਤਾਂ ਉਹ ਹੈ ਵੀ ਜਿਹਨੇ ਜੱਦੀ ਪੁਸ਼ਤੀ ਪੈਸੇ ਜੋੜਿਆ ਵਾ, ਹੁਣ ਬੰਦਾ ਲੈ ਸਕਦਾ ਆ ਕੇ। ਬਸ ਇਹ ਵਾਲਾ ਸਿਸਟਮ ਹੁੰਦਾ। ਲੈ ਹੁਣ ਇੱਥੇ ਰਾਈਡਾਂ ਪਈ ਜਾਂਦੀਆਂ ਇਨਡਰਾਈਵ ਦੇ, ਦੇਖ ਇੱਧਰ ਉਬਰ ਤੇ ਰਾਈਡ ਮੈਂ ਚੱਕ ਲਈ ਹੁਣ ਹੁਣ ਇਨਡਰਾਈਵ ਤੇ ਵੀ ਰਾਈਡਾਂ ਪਈ ਜਾਂਦੀਆਂ ਆ। ਇਹ ਕਿੱਥੇ ਦੀ ਪਈ? ਇਹ ਮੈਡੀਕਲ ਕਾਲਜ ਰਾਮਨਗਰ ਰਾਜਪੁਰਾ, ਰਾਜਪੁਰੇ ਦੀ ਪੈ ਗਈ ਤਿੰਨ ਸੌ ਸੱਠ ਰੁਪਏ ਦੀ ਪਈ। ਹੁਣ ਤਾਂ ਮੈਂ ਚੱਕੀ ਹੋਈ ਆ ਉਬਰ ਤੇ। ਇਨਡਰਾਈਵ ਦੀ ਐਪ ਹੁਣ ਬੰਦ ਕਰ ਦੇਣੀ ਚਾਹੀਦੀ ਉੱਥੇ ਤੇ ਆਫਲਾਈਨ ਹੋ ਜਾਓ, ਤਾਂ ਜੋ ਉੱਥੇ ਰਾਈਡਾਂ ਇੰਨੀਆਂ ਹੁਣ ਨਾ ਸ਼ੋਅ ਕਰਨ। ਆਹ ਦੇਖੋ, ਚੱਕ ਹੁਣ ਕਰਤੀ ਇਨਡਰਾਈਵ ਦੀ ਐਪ ਬੰਦ, ਗੋ ਆਫਲਾਈਨ। ਹੁਣ ਆਪਾਂ ਨੂੰ ਆਪਣੇ ਉਬਰ ਵਾਲੇ ਬੰਦੇ ਦੀ ਵੇਟ ਹੈ, ਉਬਰ ਵਾਲਾ ਬੰਦਾ ਆ ਜਾਵੇ ਤੇ ਫਿਰ ਕਰੀਏ ਇਹਨੂੰ ਵੀ, ਲਾਈਏ ਟਿਕਾਣੇ ਤੇ। ਪਾਪੜੀ ਬਿਆਸੀ ਸੈਕਟਰ ਆਹ ਆਈ ਇਹਦਾ ਐਡਰੈਸ ਜਿੱਥੋਂ ਆਪਾਂ ਇਹਨੂੰ ਚੱਕਣ ਆਏ ਆ। ਫਿਰ ਉਸ ਤੋਂ ਬਾਅਦ ਜਦੋਂ ਇਹ ਇਹਨੂੰ ਕਰ ਦਾਂਗੇ ਆਪਾਂ ਪਿੰਨ ਜਿਹਾ ਭਰ ਕੇ, ਫਿਰ ਇਹ ਗਾਹਾਂ ਦੀ ਰਾਈਡ ਦੱਸੂਗਾ। ਲੋ ਵੀ ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਉਰੇ ਖਰੜ। ਖਰੜ ਵੀ ਕੱਲ੍ਹ ਨੂੰ ਹਲੇ ਆਪਾਂ ਖਰੜ ਤੋਂ ਥੋੜ੍ਹਾ ਪਿੱਛੇ ਹੀ ਹੈ। ਐਸ ਬੀ ਬੀ ਦੇ ਹੋਮ ਫਲੈਟ ਹੈ, ਉਹਨਾਂ 'ਚ ਖੜ੍ਹੇ ਇਸ ਟਾਈਮ ਆਪਾਂ। ਖਰੜ ਤੋਂ ਪੰਜ ਛੇ ਕਿਲੋਮੀਟਰ ਪਿੱਛੇ ਹੈ। ਸੀ ਪੀ ਸਿਕਸਟੀ ਸੈਵਨ ਤੋਂ ਉਬਰ ਤੋਂ ਰਾਈਡ ਰਾਈਡ ਚੱਕੀ ਤੀ ਤੇ ਆਪਾਂ ਨੇ ਦੋ ਰਾਈਡਾਂ ਲਾਈਆਂ ਅੱਜ ਆਪਾਂ ਨੇ, ਤੇ ਹੁਣ ਆਨਲਾਈਨ ਦਿਖਾਈ ਜਾਂਦਾ ਤੇ ਲੋਕੇਸ਼ਨ ਬਾਅਦ 'ਚ ਆਪਾਂ ਨੇ ਖਰੜ ਬੱਸ ਸਟੈਂਡ ਦੀ। ਤੇ ਹੁਣ ਇਸ ਤੋਂ ਬਾਅਦ ਆਪਾਂ ਆਖਰੀ ਰਾਈਡ ਹੈ, ਮਿਲਦੀ ਠੀਕ ਹੈ, ਨਹੀਂ ਫਿਰ ਆਪਾਂ ਬੰਦ ਕਰੀਏ ਆਈਡੀ। ਦੋ ਰਾਈਡਾਂ ਅੱਜ ਉਬਰ ਤੇ ਲਾਈਆਂ ਤੇ ਆਹ ਪਈ ਤਾਂ ਹੈਗੀ ਹੈ ਕਿ ਯਾਰ ਇਹ ਕਿੱਥੋਂ ਦੀ ਪਈ ਹੈ? ਇਹ ਤਾਂ ਪਿੱਛੇ ਦੀ ਪਈ ਹੈ, ਇੱਧਰ ਨੂੰ ਤਾਂ ਆਪਾਂ ਜਾਣਾ ਨਹੀਂ। ਦੋ ਰਾਈਡਾਂ ਲਾਈਆਂ ਆਪਾਂ ਨੇ ਅੱਜ ਉਬਰ ਤੇ ਤੇ ਮੈਨੂੰ ਲੱਗਦਾ ਛੇ ਰਾਈਡਾਂ ਲੱਗੀਆਂ ਅੱਜ ਆਪਣੀਆਂ ਇਨ ਡਰਾਈਵ ਤੇ, ਨਹੀਂ ਸੱਤ ਲੱਗੀਆਂ ਦੇਖੋ, ਸੱਤ ਇਨ ਡਰਾਈਵ ਤੇ ਤੇ ਦੋ ਉੱਤੇ। ਇਨ ਡਰਾਈਵ ਤੇ ਆਪਣਾ ਕੰਮ ਹੋਇਆ ਅੱਜ ਗਿਆਰਾਂ ਸੌ ਵੀਹ ਰੁਪਈਏ, ਯਾਨੀ ਕਿ ਟੋਟਲ ਪੰਜ ਛੇ ਘੰਟੇ 'ਚ ਕੰਮ ਹੋਇਆ ਆਪਣਾ ਅੱਜ। ਤੇਰਾਂ ਕੁ ਸੌ ਦਾ ਲਾ ਲਓ ਕੰਮ ਹੋਇਆ ਹਨਾ, ਗਿਆਰਾਂ ਸੌ ਦਾ ਇਹ 'ਚ ਹੋਇਆ ਤੇ ਦੋ ਸੌ ਦਾ ਇਹ 'ਚ ਲਾ ਲਓ, ਇੱਕ ਸੌ ਛਿਆਹਠ ਦਾ ਆਹ ਬਸ ਤੇਰਾਂ ਕੁ ਸੌ ਦਾ ਕੰਮ ਹੋਇਆ ਟੋਟਲ ਅੱਜ ਆਪਣਾ। ਤੇ ਇੱਕ ਰਾਈਡ ਹੋਰ ਲਾ ਕੇ ਫਿਰ ਆਪਾਂ ਚੱਲਦੇ ਆ ਘਰ ਨੂੰ। ਤੇ ਵੀਡੀਓ ਕਰਦੇ ਨੇ ਆਪਾਂ ਨੇ ਅੱਜ ਐਂਡ ਇੱਥੇ ਹੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।